ਅਗਲੀ ਖਬਰ 'ਤੇ ਚਲੀਏ ਤੇ ਜੱਗੀ ਜੌਹਲ ਤੁਹਾਨੂੰ ਯਾਦ ਹੋਊਗਾ ਸਰੋਤਿਆਂ ਨੂੰ ਸਾਰਿਆਂ ਨੂੰ, ਇੰਗਲੈਂਡ ਦਾ ਸਿਟੀਜ਼ਨ, ਆਪਣਾ ਸਿੱਖ ਨੌਜਵਾਨ, ਪਿਛਲੇ 7 ਸਾਲਾਂ ਤੋਂ ਇੰਡੀਆ ਦੇ ਵਿੱਚ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਅੱਜ ਦਿੱਲੀ ਦੀ ਹਾਈ ਕੋਰਟ ਵੱਲੋਂ 7 ਕੇਸਾਂ 'ਚ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਆ ਖਾਰਜ ਕਰ ਦਿੱਤੀਆਂ ਗਈਆਂ ਹੈਗੀਆਂ। ਇਨਸਾਫ ਕਿੱਥੇ ਮਿਲੂਗਾ? ਜੱਗੀ ਜੌਹਲ ਦੀਆਂ 18 ਸਤੰਬਰ 2024 ਨੂੰ ਦਿੱਲੀ ਹਾਈ ਕੋਰਟ ਨੇ ਜਸਟਿਸ ਪ੍ਰਤਿਭਾ ਐਮ ਸਿੰਘ ਤੇ ਜਸਟਿਸ ਅਮਿਤ ਸ਼ਰਮਾ, ਇਹਨਾਂ ਦੇ ਦੋਹਰੇ ਬੈਂਚ ਨੇ NIA ਦੇ 7 ਕੇਸਾਂ ਦੀਆਂ ਜ਼ਮਾਨਤਾਂ ਖਾਰਜ ਕਰ ਦਿੱਤੀਆਂ ਆ। ਇਹ 7 ਜ਼ਮਾਨਤਾਂ 28 ਅਗਸਤ 2024 ਨੂੰ ਜਿਹੜੀ ਆਖਰੀ ਬਹਿਸ ਹੋਈ ਸੀ ਉਹ ਤੋਂ ਸੁਣਨ ਤੋਂ ਬਾਅਦ ਉਹਨਾਂ ਨੇ ਫੈਸਲਾ ਰਾਖਵਾਂ ਰੱਖ ਲਿਆ ਸੀ। ਐਡਵੋਕੇਟ ਜਿਹੜੇ ਮੰਝਪੁਰ ਆ, ਉਹਨਾਂ ਨੇ ਦੱਸਿਆ ਵੀ ਜਗਤਾਰ ਸਿੰਘ ਜੱਗੀ ਜੌਹਲ ਨੂੰ ਪੰਜਾਬ ਪੁਲਿਸ ਨੇ 2 ਦਿੱਲੀ ਦੇ ਸਪੈਸ਼ਲ ਸੈੱਲ ਨੇ 1 ਤੇ NIA ਨੇ 8 ਕੇਸਾਂ, ਟੋਟਲ 11 ਕੇਸਾਂ 'ਚ ਨਾਮਜ਼ਦ ਕੀਤਾ ਸੀ। ਪੰਜਾਬ ਪੁਲਿਸ ਨੇ ਥਾਣਾ ਬਾਜਾਖਾਨਾ ਤੇ ਦਿੱਲੀ ਸਪੈਸ਼ਲ ਸੈੱਲ ਦੇ ਕੇਸ ਡਿਸਚਾਰਜ ਹੋ ਚੁੱਕੇ ਹੈਗੇ ਆ। ਮੰਝਪੁਰ ਉਹਨਾਂ ਨੇ ਇਹ ਦੱਸਿਆ ਆ ਵੀ NIA ਦੇ ਇੱਕ ਕੇਸ ਵਿੱਚੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਤਜਿੰਦਰ ਸਿੰਘ ਢੀਂਡਸਾ ਤੇ ਜਸਟਿਸ ਲਲਿਤ ਬਤਰਾ ਨੇ ਦੋਹਰੇ ਬੈਂਚ ਨੇ ਜ਼ਮਾਨਤ ਦੇ ਦਿੱਤੀ ਸੀ। ਤੇ ਜੱਗੀ ਜੌਹਲ ਉਹਨਾਂ ਦੀਆਂ 7 ਜ਼ਮਾਨਤਾਂ ਦੀ ਜਿਹੜੀ ਪੈਰਵਾਈ ਆ ਉਹ ਐਡਵੋਕੇਟ ਪਰਮਜੀਤ ਸਿੰਘ ਨੇ ਕੀਤੀ ਸੀਗੀ। ਸੋ ਬ੍ਰਿਟਿਸ਼ ਨਾਗਰਿਕ ਆ ਜਗਤਾਰ ਸਿੰਘ ਜੌਹਲ ਉਰਫ ਜੱਗੀ ਜੌਹਲ, ਉਹਦੀ ਗ੍ਰਿਫਤਾਰੀ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਪ੍ਰੋਟੈਸਟ ਬਹੁਤ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਬ੍ਰਿਟਿਸ਼ ਦੀ ਪਾਰਲੀਮੈਂਟ 'ਚ ਕਈ ਵਾਰ ਉਹਨਾਂ ਦੀ ਰਿਹਾਈ ਦੀ ਆਵਾਜ਼ ਵੀ ਚੁੱਕੀ ਗਈ ਹੈਗੀ ਆ। ਸੈਂਕੜੇ ਬ੍ਰਿਟਿਸ਼ ਮੈਂਬਰ ਪਾਰਲੀਮੈਂਟ ਨੇ ਭਾਰਤ ਸਰਕਾਰ ਤੱਕ ਪੱਤਰ ਵੀ ਲਿਖੇ ਆ। ਉਹਨਾਂ ਦੇ ਸਬੰਧ ਦੇ ਵਿੱਚ ਫ੍ਰੀ ਜੱਗੀ ਨਾਓ ਇੱਕ ਜੱਗੀ ਜੌਹਲ ਰਿਹਾਈ ਮੁਹਿੰਮ ਵੀ ਚਲਾਈ ਗਈ ਸੀ। ਪਰ ਕਹਿੰਦੇ ਵੀ ਇੱਕ ਸਿਆਸੀ ਕਾਰਕੁਨ, ਜਿੱਦਾਂ ਐਕਟਿਵਿਸਟ ਸੀਗਾ, ਸਿੱਖਾਂ ਬੁੱਧ ਸਿੱਖਾਂ ਦੇ ਉਲਟ ਕੀਤੇ ਜਾ ਰਹੇ ਜ਼ੁਲਮ ਦੇ ਬਾਰੇ ਲਿਖਦਾ ਰਹਿੰਦਾ ਸੀ, ਖਾਸ ਕਰਕੇ 1984 ਦੇ ਵਿੱਚ ਜੋ ਸਿੱਖ ਜੈਨੋਸਾਈਡ ਹੋਇਆ ਸੀ, ਨੈਵਰ ਫੋਰਗੇਟ 84 ਨਾਮ ਦੀ ਜਿਹੜੀ ਮੁਹਿੰਮ ਵੀ ਉਹ ਚਲਾ ਰਿਹਾ ਸੀ। ਤੇ ਆਉਣ ਵਾਲੀ 4 ਨਵੰਬਰ ਨੂੰ 2024 ਨੂੰ 7 ਸਾਲ ਪੂਰੇ ਹੋ ਜਾਣੇ ਆ ਜੱਗੀ ਜੌਹਲ ਨੂੰ। ਭਾਰਤ ਦੀ ਸਰਕਾਰ ਵੱਲੋਂ ਉਹ ਆਪਣਾ ਵਿਆਹ ਕਰਾਉਣ ਗਿਆ ਸੀ ਤੇ 2 ਹਫ਼ਤਿਆਂ ਬਾਅਦ ਹੀ ਜਦੋਂ ਉਹ ਇੰਡੀਆ ਦੇ ਵਿੱਚ ਸੀ ਉਸ ਨੂੰ ਅਰੈਸਟ ਕਰ ਲਿਆ ਤੇ 7 ਸਾਲ ਹੋ ਗਏ, ਹਜੇ ਵੀ ਜਿਹੜੀਆਂ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਉਸ ਨੂੰ ਰੱਖਿਆ ਗਿਆ ਆ। ਕੋਈ ਉਹਦਾ ਕਿਸੇ ਤਰ੍ਹਾਂ ਦਾ ਅਪਰਾਧਿਕ ਪਿਛੋਕੜ ਨਹੀਂ ਹੈਗਾ, ਵਾਂਟਡ ਵੀ ਨਹੀਂ ਸੀ ਪੁਲਿਸ ਨੂੰ ਤੇ ਕੋਈ ਸਬੂਤ ਵੀ ਨਹੀਂ ਉਹਦੇ ਅਗੇਂਸਟ ਪੇਸ਼ ਕਰ ਸਕੇ ਹਜੇ ਤੱਕ। ਪਰ ਸ਼ਰੇਆਮ ਧੱਕਾ ਜਿਹੜਾ ਆ ਇਹ ਹੈਗਾ ਆ। ਸੋ ਇਸ ਧੱਕੇ ਦੇ ਉਲਟ ਕਿੰਨੇ ਕੁ ਲੋਕ ਬੋਲਦੇ ਆ, ਕਿੰਨਾ ਕੁ ਮੀਡੀਆ ਬੋਲਦਾ ਆ, ਇਹ ਸਾਰਿਆਂ ਨੂੰ ਬੜੀ ਧਿਆਨ ਰੱਖਣ ਯੋਗ ਗੱਲ ਹੈਗੀ ਆ। ਨਿੱਕੀ ਨਿੱਕੀਆਂ ਗੱਲਾਂ ਦੇ ਉੱਤੇ ਆਪਾਂ ਰੌਲਾ ਪਾਉਂਦੇ ਰਹਿੰਦੇ ਆ, ਜਿਹੜੇ ਵੱਡੇ ਇਸ਼ੂ ਹੈਗੇ ਆ ਉਹਨਾਂ ਦੇ ਉੱਤੇ ਆਪਾਂ ਜਿਹੜੇ ਆ ਚੁੱਪ ਕਰ ਜਾਂਦੇ ਆ। ਉਹ ਕਿਉਂ? ਕਿਉਂਕਿ ਆਪਾਂ ਨੇ ਇੰਡੀਆ ਜਾਣਾ ਹੁੰਦਾ, ਉੱਥੇ ਜਾ ਕੇ ਇੰਡੀਆ ਦਾ ਵੀਜ਼ਾ ਲੈਣਾ ਹੁੰਦਾ ਹੈਗਾ। ਮਾੜ ਮਾੜੀਆਂ ਗੱਲਾਂ ਦੇ ਉੱਤੇ ਬੜੇ ਬੜੇ ਜਿਹੜੇ ਆ ਟਿਕਟੌਕ, ਫੇਸਬੁੱਕ ਤੇ YouTube ਤੇ ਕਮੈਂਟ ਪਾਉਂਦੇ ਰਹਿੰਦੇ ਹੈਗੇ ਆ। ਸੋ ਆਪਣਾ ਇੱਕ ਭਰਾ 7 ਸਾਲਾਂ ਤੋਂ ਨਿਰਦੋਸ਼ ਸ਼ਰੇਆਮ ਭਾਰਤ ਦੀ ਸਰਕਾਰ ਨੇ ਅੰਦਰ ਰੱਖਿਆ ਹੋਇਆ ਆ। ਸੋ ਸਾਨੂੰ ਜਿਹੜਾ ਆ ਉਹਨੂੰ ਛੁਡਾਉਣ ਦੇ ਲਈ ਹਰ ਇੱਕ ਤਾਈਂ ਆਵਾਜ਼ ਪਹੁੰਚਾਉਣੀ ਚਾਹੀਦੀ ਹੈਗੀ ਆ। ਹੋਪਫੁਲੀ ਹੁਣ ਇੰਗਲੈਂਡ ਦੇ ਵਿੱਚ ਤਨਮਨਜੀਤ ਸਿੰਘ ਢੇਸੀ ਹੁਣੀ, ਉਹਨਾਂ ਨੂੰ ਕਾਫੀ ਵੱਡਾ ਅਹੁਦਾ ਵੀ ਮਿਲਿਆ ਆ। ਉਹ ਇੱਕ ਵਾਰੀ ਫੇਰ ਇਸ ਇਸ਼ੂ ਦੇ ਉੱਤੇ ਭਾਰਤ ਸਰਕਾਰ ਦੇ ਨਾਲ ਗੱਲਬਾਤ ਕਰਨਗੇ।
ਜੀ ਬਿਲਕੁਲ, ਤੇ ਜਸਪਾਲ ਸਿੰਘ ਮੰਝਪੁਰ ਜੀ ਨਾਲ ਆਪਾਂ ਇੱਕ ਇੰਟਰਵਿਊ ਵੀ ਕੀਤਾ ਸੀਗਾ Punjabi Radio USA ਦੇ ਇਸੇ ਮੰਚ ਦੇ ਉੱਤੇ। ਉਹ ਇੰਟਰਵਿਊ ਵੀ ਤੁਸੀਂ ਸੁਣ ਸਕਦੇ ਹੋ, ਹੁਣ ਵੀ ਉਹ ਹੈ Punjabi Radio USA ਦੇ ਉੱਤੇ। ਤੇ ਉਹਦੇ ਵਿੱਚ ਵੀ ਉਹਨਾਂ ਨੇ ਇਸ ਕੇਸ ਦਾ ਵੀ ਤੇ ਹੋਰ ਕੇਸਾਂ ਦਾ, ਜਿਹਦੇ ਵਿੱਚ ਮਿਨੋਰਟੀ ਨਾਲ ਰਿਲੇਟਡ ਜਾਂ ਸਿੱਖਾਂ ਦੇ ਨਾਲ ਰਿਲੇਟਡ ਜਿਹੜੇ ਕੇਸਸ ਨੇ, ਉਹਨਾਂ ਕੇਸਸ ਦੇ ਵਿੱਚ ਏਜੰਸੀਆਂ ਦੀ ਕੀ ਭੂਮਿਕਾ ਹੈ, ਏਜੰਸੀਆਂ ਕਿਵੇਂ ਉਹਨਾਂ ਕੇਸਾਂ ਨਾਲ ਲੜਦੀਆਂ ਨੇ ਤੇ ਅਦਾਲਤਾਂ, ਜੁਡੀਸ਼ੀਅਰੀ ਸਿਸਟਮ ਦੇ ਵਿੱਚ ਉਹ ਕੇਸ ਕਿਸ ਤਰੀਕਾ ਕਾਰ ਦੇ ਨਾਲ ਦੇਖੇ ਜਾਂਦੇ ਨੇ, ਉਹਦੇ ਬਾਰੇ ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਗੱਲਬਾਤ ਜਿਹੜੀ ਆ ਉਹ ਕੀਤੀ ਹੈ।